ਗੁਰਪ੍ਰੇਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਜ਼ਰੂਰੀ ਬੇਨਤੀਆਂ ਤੇ ਬਹੁਤ ਹੀ ਦੁੱਖ ਦੇ ਨਾਲ ਖਾਲਸਾ ਪੰਥ ਨੂੰ ਕਰ ਰਿਹਾ ਦਾਸ ਚਰਨ ਸਿੰਘ ਟੀਵੀ ਡੇਲ ਇੰਗਲੈਂਡ ਧਰਮ ਜੋਤ ਜਥਾ ਦਮਦਮਿਤਕਸਾਲ ਟੀਵੀ ਡੇਲ ਇੰਗਲੈਂਡ ਯੂਕੇ ਆਪ ਜੀ ਦੇ ਨਾਲ ਕੌਮੀ ਤੌਰ ਤੇ ਧਾਰਮਿਕ ਤੌਰ ਤੇ ਬਚਨ ਬਲਾਸ ਸਾਂਝੇ ਕਰਨੇ ਹਨ ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਪ੍ਰਬੰਧ ਕਮੇਟੀ ਨੇ ਜੋ ਬਸੰਤੀ ਰੰਗ ਅਤੇ سرمਈ ਰੰਗ سرمਈ ਦਾ ਮਤਲਬ سرمਈ ਵਰਗਾ ਇਹਨਾਂ ਦੇ ਨਿਸ਼ਾਨ ਸਾਹਿਬ ਵਾਸਤੇ ਕਿਹ ਅੱਗੇ ਚਲਾਉਣੇ ਆ ਕਿੰਨਾ ਮੰਦ ਭਾਗਾ ਇਹ ਬਿਆਨ ਹੈ ਗੁਰੂ ਪਿਆਰੇ ਖਾਸਾ ਜੀ ਆਪ ਦੇ ਕੋਲ अनेका ਗ੍ਰੰਥਾਂ ਗੁਰੂ ਸਭਾ ਦੇ ਸਮੇਂ ਦੇ ਕੇ ਨਿਸ਼ਾਨ ਸਾਹਿਬ ਕੇਸਰੀ ਪ੍ਰਵਾਨਤ ਹੈ ਕੋਮੀ ਔਰ ਦਸਵੇਂ ਪਾਤਸ਼ਾਹ ਨੇ ਅਨੰਤਪੁਰ ਸਾਹਿਬ ਅਮਰਿਸ਼ ਕੋਣ ਸਮੇਂ ਨੀਲਾ ਵੀ ਚਲਾਇਆ ਸੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਭਾਈ ਪਾਰੋ ਜੀ ਪਸੋਂ ਚਿੱਟਾ ਨਿਸ਼ਾਨ ਸਾਹਿਬ ਗੋਵਿੰਦਵਾਲ ਸਾਹਿਬ ਚਲਵਾਇਆ ਸੀ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੱਜ ਜਿਹਨਾਂ ਦਾ ਸਤਾਨ ਟੀਵੀ ਡਲ ਵਿਖਿਆ ਇੰਗਲੈਂਡ ਵਿੱਚ ਉੱਥੋਂ ਦਾਸ ਬੇਨਤੀ ਕਰ ਰਿਹਾ ਹੈ ਕਿ ਜਦੋਂ ਸ਼੍ਰੀ ਕਲਤਕ ਸਾਬ ਜੀ 1609 ਦੇ ਵਿੱਚ ਗੁਰੂ ਮਹਾਰਾਜ ਨੇ ਸਾਜੇ ਹਨ ਉਸ ਵੇਲੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਜਿਵੇਂ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਇਸੇ ਤਰ੍ਹਾਂ ਹੀ ਦੋ ਨਿਸ਼ਾਨ ਸਾਹਿਬ ਉਹ ਕੇਸਰੀ ਰੰਗ ਦੇ ਚਲਾਏ ਸੀ ਸਾਨੂੰ ਪਰਮ ਭਲੇਖਾ ਨਹੀਂ ਹੋਣਾ ਚਾਹੀਦਾ ਕਈ ਲੋਕਾਂ ਦੇ ਬਿਆਨ ਆ ਕਿ ਸਿੱਖਾਂ ਦਾ ਇਹਨਾਂ ਰੰਗਾਂ ਦੇ ਨਾਲ ਕੋਈ ਸਿੱਖ ਕਿਸੇ ਦਾ ਰੰਗ ਦੇ ਨਾਲ ਸਬੰਧ ਨਹੀਂ ਹਾਂ ਕਈ ਲੋਕ ਇਹ ਵੀ ਕਹਿੰਦੇ ਵਾ ਸਾਡਾ ਗੁਰੂ ਨਾਲ ਕੋਈ ਸਬੰਧ ਨਹੀਂ ਕਈ ਲੋਕ ਗੁਰੂ ਕੀ ਬਾਣੀ ਤੇ ਕਿੰਤੂ ਪ੍ਰੰਤੂ ਕਰ ਰਹੇ ਹਨ ਕਈ ਲੋਕ ਗੁਰੂ ਕੇ ਸਥਾਨਾਂ ਤੇ ਮੱਕੇ ਤੇ ਪੰਜਾ ਸਾਹਿਬ ਤੇ ਹੋਰ بڑے ਸਥਾਨ ਹੈ ਜਿਨ੍ਹਾਂ ਤੇ ਉਹ ਸ਼ੰਕਾਵਾਦੀ ਗੁਰੂ ਕੇ ਸਿੱਖਾਂ ਦੇ ਵਿੱਚ ਸ਼ੰਕਾ ਪਾਉਣ ਵਾਸਤੇ ਆਪਣਾ ਕੁਝ ਪ੍ਰਚਾਰ ਕਰਦੇ ਰਹਿੰਦੇ ਹਨ ਕਈ ਦਸ਼ਮਦੀ ਬਾਣੀ ਕਲਗੀਧਰ ਪਾਸ਼ਾ ਜੀ ਦੀ ਬਾਣੀ ਜਿਹਦੇ ਵਿੱਚ ਸਾਰਾ ਕੁਝ ਸਾਡੇ ਵਾਸਤੇ ਆ ਅਤੇ ਕਈ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰਾਗਮਾਲਾ ਜਾਂ ਸਿੱਖਾਂ ਦੀ ਬਾਣੀ ਤੇ ਵੀ ਭਗਤਾਂ ਦੀ ਬਾਣੀ ਤੇ ਵੀ ਕਿੰਤੂ ਪਰੰਤੂ ਕਰਦੇ ਆ ਖਾਲਸਾ ਜੀ ਗੁਰੂ ਸਾਹਿਬ ਨੂੰ ਤਾਂ ਆਪਣਾ ਹੁਕਮ ਮੰਨਣ ਵਾਲਾ ਹੀ ਸਦਾ ਪਿਆਰਾ ਰਿਹਾ ਜਿਸ ਨੇ ਹੁਕਮ ਤੋਂ ਕਿੰਤੂ ਪਰੰਤੂ ਕੀਤਾ ਉਹ ਗੁਰੂ ਘਰ ਤੋਂ ਸਦਾ ਹੀ ਵਿਛੋੜਾ ਉਸ ਦਾ ਪੈ ਗਿਆ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਅੰਗ ਨਹੀਂ ਲਾਇਆ ਦਾਸ ਬੇਨਤੀ ਕਰੂਗਾ ਕਿ ਜਿਵੇਂ ਕਰੋਨਾ ਦੀ ਬਿਮਾਰੀ ਨਾ ਲੱਗੀ ਸੀ ਮਾੜਾ ਜਿਆ ਉਹਨਾਂ ਦਾ ਪ੍ਰਬੰਧ ਕਮੇਟੀ ਉਹਦੇ ਕੁਝ ਗੈਰ ਜ਼ਿੰਮੇਵਾਰ ਦਾਸ ਤਾਂ ਕਹੂਗਾ ਜਿਹੜੇ ਜ਼ਿੰਮੇਵਾਰੀ ਨਾਲ ਨਾ ਕੰਮ ਕਰੇ ਉਹਦਾ ਮਤਲਬ ਗੈਰ ਜ਼ਿੰਮੇਵਾਰ ਹੁੰਦਾ ਉਹਨਾਂ ਨੇ ਸਰਮਈ ਰੰਗ ਤੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚਲਾਉਣ ਵਾਸਤੇ ਕਿਹਾ ਤੇ ਕੁਝ ਲੋਕ ਇਦਾਂ ਸੀ ਜਿੱਦਾਂ ਪਹਿਲਾਂ ਹੀ ਉਹਨਾਂ ਨੇ ਰੰਗਾ ਕੇ ਰੱਖਿਓਆ ਉਹਨਾਂ ਨੂੰ ਇਦਾਂ ਜਿੱਦਾਂ ਕਰੋਨਾ ਹੋ ਗਈ ਦਵਾ-ਦਵ ਤੇ ਸਿਰੋਪਾਉ ਗੁਰੂ ਘਰਾਂ ਦੇ ਵਿੱਚ ਬਸੰਤੀ ਰੰਗ ਦੇ ਦੇਣੇ ਸ਼ੁਰੂ ਕਰ ਦਿੱਤੇ ਆ ਔਰ ਉਸ ਰੰਗ ਦੀਆਂ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ ਮੈਨੂੰ ਇਹਨਾਂ ਨੇ ਪਤਾ ਲੱਗ ਰਿਹਾ ਕਿ ਇਹ ਇਸ ਰੰਗ ਦੇ ਨਾਲ ਕਿੱਥੇ ਇੱਕ ਤੱਕ ਸੱਚ ਕੰਡ ਦੇ ਵਿੱਚ ਜਾਣ ਦੀ ਤਿਆਰੀ ਕਰੀ ਬੈਠੇ ਆ ਗੁਰੂ ਸਾਹਿਬ ਤੋਂ ਮੁਨਕਰ ਹੋ ਕੇ ਅੱਗੇ ਪਿੱਛੇ ਜਾ ਨਵਾਂ ਕੈਲੰਡਰ ਚਲਾਇਆ ਸੀ ਇਸੇ ਤਰ੍ਹਾਂ ਹੀ ਕਿਉਂਕਿ ਜਿਹੜੇ ਗੁਰੂ ਘਰ ਦੇ ਨਾਲ ਬੈਰ ਵਿਰੋਧ ਰੱਖਣ ਵਾਲੇ ਉਹ ਸਮੇਂ-ਸਮੇਂ ਅਨੁਸਾਰ ਕੋਈ ਨਾ ਕੋਈ ਨਵੀਂ ਗੱਲ ਕੱਢ ਗਏ ਪੰਥ ਦੇ ਵਿੱਚ ਫੁੱਟ ਪਾਉਂਦੇ ਹਨ ਉਹਨਾਂ ਨੂੰ ਪਤਾ ਹੈ ਕਿ ਪੰਥ ਇੱਕ ਸੋਰ ਦੇ ਚੱਲੇ ਗੁਰੂ ਸਾਹਿਬ ਦੀ ਆਗਿਆ ਦੇ ਵਿੱਚ ਰਹਿਣਗੇ ਤੇ ਇਹਨਾਂ ਨੂੰ ਦੁਨੀਆ ਦੇ ਵਿੱਚ ਕੋਈ ਵੀ ਜਿੱਤਣ ਵਾਲਾ ਨਹੀਂ ਇਹ ਸਦਾ ਵਾਸਤੇ ਦੇ ਜੇਤੂ ਆ ਅਕਾਲ ਪੁਰਖ ਕੀ ਬੋਝ ਆ ਜਦੋਂ ਔਣਤਈਆਂ ਆ ਜਾਂਦੀਆਂ ਹਨ ਤੇ ਗੁਰੂ ਸਾਹਿਬ ਜੀ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਹਨ ਇਸ ਕਰਕੇ ਫੋਟੋ ਪਾ ਕੇ ਕੁਝ ਲੋਕ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਨਾਲ ਕੋਈ ਪ੍ਰੇਮ ਨਹੀਂ ਹੁੰਦਾ ਦਿਖਾਵਾ ਉਹਨਾਂ ਦਾ ਇਹ ਹੁੰਦਾ ਕਿ ਸਾਡਾ ਗੁਰੂ ਸਾਹਿਬ ਦੇ ਨਾਲ ਪ੍ਰੇਮ ਬਹੁਤ ਹੈ ਪਰ ਗੁਰੂ ਤੇ ਵਾਰ ਕਰਨ ਲੱਗੇ ਇੱਕ ਪਲ ਵੀ ਨਹੀਂ ਵਿਚਾਰਦੇ ਸੋ ਦਾਸ ਇਸ ਕਰਕੇ ਬੇਨਤੀ ਕਰ ਰਿਹਾ ਕਿ ਸਾਡੀਆਂ ਪੁਰਾਣੀਆਂ ਰਵਾਇਤਾਂ ਹੁਣ ਕਈ ਵਾਰੀ ਦੇਖਣ ਨੂੰ ਮਿਲਦਾ ਮਿਲਦਾ ਕਿ ਸਾਡੀਆਂ ਬੀਬੀਆਂ ਵੀ ਨੱਚਣ ਵਾਸਤੇ ਜਦੋਂ ਤੀਆਂ ਆਉਂਦੀਆਂ ਅਮਰਤਧਾਰੀ ਬੀਬੀਆਂ ਅਮਰਤਧਾਰੀ ਸਿੰਘਾਂ ਦੀਆਂ ਬੀਬੀਆਂ ਜਿਹੜੇ ਕਹਿੰਦੇ ਮर्याਦਾ ਦੇ ਵਿੱਚ ਸਾਡੇ ਵਿੱਚ ਢੇਲੀ ਕੋਈ ਨਹੀਂ ਉਹ ਜਾ ਕੇ ਡਾਂਸ ਕਰਦੀਆਂ ਉਹ ਕਈ ਕਹਿੰਦੇ ਅਸੀਂ ਪੁਰਾਣੀ ਰਵਾਇਤ ਨੂੰ ਕਾਇਮ ਰੱਖ ਰਹੀਆਂ ਪੁਰਾਣੀ ਰਵਾਇਤ ਦੇ ਵਿੱਚ ਤੇ ਬੀਬੀਆਂ ਸਿਰ ਟਾ ਕੇ ਆਨੰਦ ਕਾਰਜ ਕਰਵਾਉਂਦੀਆਂ ਸੀ ਔਰ ਤਾਂ ਅੱਧੇ ਤੋਂ ਜ਼ਿਆਦਾ ਸਿਰ ਨੰਗਾ ਹੁੰਦਾ ਕਹਿ ਕੇ ਸਿਰ ਟਕਾਉਣਾ ਪੈਂਦਾ ਆਪਣਾ ਸਿਰ ਢੱਕਦੀਆਂ ਸੀ ਕਦੇ ਨੰਗਾ ਸਿਰ ਰੱਖਦੀਆਂ ਹੀ ਨਹੀਂ ਸੀ ਉਹ ਪੁਰਾਣੀਆਂ ਰਵੈਤਾਂ ਤੁਹਾਨੂੰ ਚੰਗੀਆਂ ਕਿਉਂ ਨਹੀਂ ਚੰਗੀਆਂ ਲੱਗਦੀਆਂ ਬੁਰੀਆਂ ਹੀ ਕਿਉਂ ਚੰਗੀਆਂ ਲੱਗਦੀਆਂ ਆਪਾਂ ਆਪਣਾ ਖੁਦ ਆਪ ਜਿਹੜਾ ਵੀ ਇਹ ਕਾਰਜ ਕਰਦਾ ਇਨਸਾਨ ਉਹ ਆਪਣਾ ਕਦ ਆਪ ਨੁਕਸਾਨ ਕਰ ਰਿਹਾ ਹੈ ਔਰ ਜੇ ਕੋਈ ਕਵੇ ਕਿ ਇਹਦੇ ਨਾਲ ਮਨ ਦੇ ਵਿੱਚ ਭਲੇਖਾ ਪਾਇਆ ਹੋਵੇ ਕਿ ਮੇਰੀ ਕੋਈ ਸਫਲਤਾ ਹੋ ਜੂ ਮੈਂ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜੂ ਆਪਣੇ ਮਨ ਦੇ ਵਿੱਚ ਸ਼ੰਕੇ ਪੱਲਣੇ ਚੰਗੇ ਨਹੀਂ ਹੁੰਦੇ ਖਤਰਨਾਕ ਹੁੰਦੇ ਹਨ ਉਹ ਸੰਸਾਰ ਦੇ ਵਿੱਚ ਆਇਆ ਹੋਇਆ ਆਪਣਾ ਜੀਵਨ ਇਹ ਸਮਝ ਲਓ ਕਿ ਬੇਅਰਥ ਕਰਕੇ ਚਲੇ ਜਾਣਗੇ ਜੇਕਰ ਆਪਾਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਤੇ ਕੁਝ ਨਾ ਕੁਝ ਚੱਲਾਂਗੇ ਫੇਰ ਵੀ ਸਾਡਾ ਭਲਾ ਹੋ ਜਾਏਗਾ। ਸੋ ਇੰਨੀਆਂ ਬੇਨਤੀਆਂ ਇਸ ਕਰਕੇ ਕੀਤੀਆਂ ਕਿ ਸਾਡੇ ਚੰਗੇ ਚੰਗੇ ਥਾਵਾਂ ਤੇ ਹਿੰਦੁਸਤਾਨ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਕੁਝ ਲੋਕਾਂ ਨੇ ਐਡੀ ਛੇਤੀ ਬਸੰਤੀ ਰੰਗ ਕਿਉਂਕਿ ਸਰਮਈ ਤਾਂ ਉਹਨਾਂ ਨੂੰ ਚਾਹ ਦੇਣਾ ਚੰਗਾ ਲੱਗਦਾ ਹੋਵੇ ਜੇ ਨਹੀਂ ਚਲਾਇਆ ਪਰ ਬਸੰਤੀ ਤੇ ਬੜੀ ਛੇਤੀ ਉਹ ਤਿਆਰ ਹੋ ਗਏ ਤੇ ਚਲਾਉਣ ਲੱਗੇ ਆ। ਜਾ ਸਿਰੋਪੋਦ ਦੇਣ ਲੱਗ ਪਿਆ ਇਹਨਾਂ ਗੱਲਾਂ ਤੇ ਥੋੜਾ ਕਿਆ ਖਿਆਲ ਕਰੋ ਜੇ ਗੁਰੂ ਸਾਹਿਬ ਦੇ ਮਨ ਨੂੰ ਨਾ ਭਾਵੇ ਤੇ ਫਿਰ ਖਾਸਾ ਜੀ ਕੋਈ ਥਾਂ ਬੰਨਣਾ ਨਹੀਂ ਰਹਿ ਜਾਂਦਾ ਉਸ ਸਿੱਖ ਵਾਸਤੇ ਗੁਰੂ ਸਾਹਿਬ ਤੋਂ ਡਰੀਏ ਗੁਰੂ ਸਾਹਿਬ ਦੀਆਂ ਚਲਾਈਆਂ ਹੋਈਆਂ ਮर्यादा ਨੂੰ ਆਪਣੇ ਮਨ ਦੇ ਵਿੱਚ ਸਤਿਕਾਰ ਰੱਖ ਕੇ ਚੱਲੀਏ ਗੁਰੂ ਸਾਹਿਬ ਭਲਾ ਕਰਨਗੇ ਇਨੀਆਂ ਗੱਲਾਂ ਕਰਦੇ ਹੋਏ ਕਿਉਂਕਿ ਆਸ ਵੇਲੇ ਭਲੇਖਾ ਪਾਉ ਲੋਕਾਂ ਨੇ ਬੜਾ ਕੁਝ ਹੁਣ ਨਵਾਂ ਸ਼ੁਰੂ ਕੀਤਾ ਟਲੈਂਡਰ ਚਲਾਉਣ ਲੱਗਿਆ ਤਾਂ ਵੀ ਦਸਾਂ ਨੇ ਬੇਨਤੀ ਕੀਤੀ ਸੀ ਡਰ ਵੀ ਵਿਖੇ ਕਿ ਤੁਹਾਡਾ ਟਲੈਂਡਰ ਚਲਾਇਆ ਚੱਲਣਾ ਨਹੀਂ ਪਾਲ ਸਿੰਘ ਪੁਰੇਵਾਲ ਉੱਥੇ ਬੈਠਾ ਸੀ ਜਿਹਨੂੰ ਕੋਈ ਗੱਲ ਨਹੀਂ ਸੀ ਆਉਂਦੀ ਔਰ ਉਹ ਕਹਿੰਦੇ ਸਾਡੀ 20 ਸਾਲ ਦੀ ਕਮਾਈ ਖਰਾਬ ਕਰਨ ਆ ਗਏ ਆ ਕਿਉਂਕਿ 20 ਸਾਲ ਦੀ ਕਮਾਈ ਜਿਹੜੀ ਸੀ ਉਹ ਹਿੰਦ ਸਰਕਾਰ ਨੇ ਕਰਾਈ ਹੋਈ ਸੀ ਕਿ ਸਿੱਖਾਂ ਦੇ ਵਿੱਚ ਦੁੱਬਦਾ ਕਿਵੇਂ ਪਾਉਣੇ ਆ ਉਹਨਾਂ ਨੂੰ ਦੱਸਿਆ ਸੀ ਨਹੀਂ ਚੱਲਣਾ ਹਾਲੇ ਵੀ ਰਿਕਾਰਡਿੰਗ ਕੀਤੀ ਹੋਈ ਸਾਡੀ ਰਜਿੰਦਰ ਸਿੰਘ ਪੁਰੇਵਾਲ ਦੇ ਕੋਲ ਡਰ ਵੀ ਵਿਖੇ ਹੈ ਉਹ ਸੰਗਤਾਂ ਨੂੰ ਮੈਂ ਉਹਨੂੰ ਬੇਨਤੀ ਕਰਦਾ ਕਿ ਟੈਲੀਵਿਜ਼ਨ ਉੱਤੇ ਲਾ ਕੇ ਇੱਕ ਵਾਰੀ ਸਾਡੇ ਵਿਚਾਰ ਉਹਨਾਂ ਦੇ ਵੀ ਸੁਣਾ ਦੇਣ ਕਿ ਤੁਸੀਂ ਜਿਹੜਾ ਕੁਝ ਚਲਾਓਗੇ ਗੁਰਮਤ ਤੋਂ ਉਲਟੇ ਨਹੀਂ ਚੱਲੇਗਾ ਖਤਮ ਹੋ ਜਾਵੇਗਾ ਔਰ ਜਿਹੜੇ ਲੋਕ ਇਹ ਕੰਮ ਕਰਦੇ ਉਹਨਾਂ ਨੂੰ ਆਪਦੇ ਮੂੰਹ ਦੀ ਖਾਣੀ ਪਊਗੀ ਦਾਸ ਕੋਲੋਂ ਮਿਲਦੇ ਕੋਲੋਂ ਹੋ ਸਕਦਾ ਵੱਧ ਘੱਟ ਲੱਭ ਜਿਹੜੇ ਆ ਨਿਕਲ ਗਏ ਉਹਨਾਂ ਦੀ ਦਾਸ ਸਮੁੱਚੀ ਸਾਧ ਸੰਗਤ ਗੁਰਸਿੱਖਾਂ ਪਾਸੋਂ ਖਿਮਾ ਮੰਗਦਾ ਹੈ ਕਿਸੇ ਨੇ ਵੀ ਵਿਚਾਰ ਕਰਨੇ ਹੋਣ ਜੀ ਸਤਕੇ ਜਦੋਂ ਮਰਜੀ ਬਹਿ ਕੇ ਆਪਾਂ ਵਿਚਾਰ ਕਰੋ ਔਰ ਆਪਣੇ ਇਤਿਹਾਸ ਨੂੰ ਪਰੋਲੋ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੋਈਆਂ ਭੁੱਲਾਂ ਚੁੱਕਾਂ ਦੀ ਕਮਾ ਬਖਸ਼ੜੀ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ